ਉਹ ਸੌਖਾ ਸਾਧੂ ਨੀ ਕਹਾਉਣਾ ਹੁੰਦਾ ਜੱਗ ਤੇ, ਕਰਨੀ ਏ ਪੈਂਦੀ ਭਗਤੀ ਉਹ ਫੇਰ ਰੱਬ ਨਾਲ। ਰੱਬ ਨਾਲ ਤਾਰਾਂ ਜੁੜ ਜਾਂਦੀਆਂ, ਭਗਤੀ ਬਣੇ ਸ਼ਕਤੀ ਫੇਰ ਰੱਬ ਨਾਲ।
ਉਹ ਚਿੱਤ ਚੰਗਿਆਂ ਕੰਮਾਂ ਦੇ ਵੱਲ ਕਰ ਲੈ, ਚਿੱਤ ਚੰਗਿਆਂ ਚੰਗਿਆਂ ਕੰਮਾਂ ਦੇ ਵੱਲ ਕਰ ਲੈ, ਮਾੜੇ ਰਾਹੀਂ ਛੱਡ ਲੰਘਣਾ। ਬਾਬਾ ਰੁੱਖੜ, ਰੁੱਖੜ ਦਾਸ ਜੀ ਨੂੰ ਧਿਆ ਕੇ ਮੰਗ ਲੈ ਤੂੰ ਜੋ ਮੰਗਣਾ, ਬਾਬਾ ਰੁੱਖੜ।
ਉਹ ਸਾਧੂ ਗਿਆਨ ਦਾ ਭੰਡਾਰ ਹੁੰਦੇ ਬੰਦਿਆ, ਮੁਕਤੀ ਦਾ ਰਾਹ ਦੱਸਦੇ ਜਿਹੜੇ ਸ਼ਰਧਾ, ਸ਼ਰਧਾ ਦੇ ਨਾਲ ਦਰ ਆਉਂਦੇ, ਉਹਦੇ ਸਿਰ ਹੱਥ ਰੱਖਦੇ ਜਿਹੜੇ ਸ਼ਰਧਾ।
ਇੱਥੇ ਦੁੱਧ ਪੁੱਤ ਵਿਆਹ ਦੀ ਦਾਤ ਮਿਲਦੀ, ਸ਼ਗਨਾਂ ਦਾ ਬੱਝੂ ਕੰਗਣਾ। ਬਾਬਾ ਰੁੱਖੜ, ਰੁੱਖੜ ਦਾਸ ਜੀ ਨੂੰ ਧਿਆ ਕੇ ਮੰਗ ਲੈ ਤੂੰ ਜੋ ਮੰਗਣਾ, ਬਾਬਾ ਰੁੱਖੜ।
ਕਈ ਜਾਣ ਲਈ ਵਿਦੇਸ ਸੁੱਖਾਂ ਸੁੱਖਦੇ, ਪਲ 'ਚ ਜਹਾਜ਼ ਚੜ੍ਹਦੇ, ਕਈ ਗੰਢ ਜੋੜੇ, ਗੰਢ ਜੋੜੇ ਲੈ ਕੇ ਦਰ ਆਵਦੇ, ਕਾਮਨਾ ਪੁੱਤਾਂ ਦੀ ਕਰਦੇ, ਕਈ ਗੰਢ ਜੋੜੇ।
ਉਹ ਰੋਗੀ ਠੀਕ ਹੋ ਜਾਂਦੇ ਇੱਥੋਂ ਰੋਗ ਦੇ, ਰੋਗੀ ਠੀਕ ਹੋ ਜਾਂਦੇ ਇੱਥੋਂ ਰੋਗ ਦੇ, ਬਾਹਾਂ ਚੋਂ ਲਹਾਉਂਦੇ ਵੰਗਣਾ। ਬਾਬਾ ਰੁੱਖੜ, ਰੁੱਖੜ ਦਾਸ ਜੀ ਨੂੰ ਧਿਆ ਕੇ ਮੰਗ ਲੈ ਤੂੰ ਜੋ ਮੰਗਣਾ, ਬਾਬਾ ਰੁੱਖੜ।
ਇਸ ਦਰੋਂ ਨਹੀਂ ਖਾਲੀ ਕੋਈ ਮੁੜਦਾ, ਮੰਗ ਕੇ ਤਾਂ ਦੇਖ ਬੰਦਿਆ ਓਏ, ਤੇਰੀ ਕਾਮਨਾ, ਕਾਮਨਾ ਹੋਊਗੀ ਜਮਾ ਪੂਰੀ, ਸਾਧੂ ਰੰਗ ਜਾਈਂ ਰੰਗਿਆ, ਤੇਰੀ ਕਾਮਨਾ।
ਬਾਹਲੀ ਬਿਰਤੀ ਦੇ ਨਾਲ ਜਿਹੜਾ ਤੱਕਦਾ, ਸਾਧੂਆਂ ਨੂੰ ਪੈਂਦਾ ਡੰਗਣਾ। ਬਾਬਾ ਰੁੱਖੜ, ਰੁੱਖੜ ਦਾਸ ਜੀ ਨੂੰ ਧਿਆ ਕੇ ਮੰਗ ਲੈ ਤੂੰ ਜੋ।